ਅਮਰਸਰ ਕਮਿਸ਼ਨਡ ਦੇ ਥਾਣਾ ਸਿਵਲ ਲਾਈਨ ਵਿਖੇ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਆਪਣੇ ਕਿਸੇ ਕੰਮ ਕਰਨ ਲਈ ਉਸ ਦਿਨ ਅਮਰਸਰ ਵਿਖੇ ਆਏ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈ residense ਜੋ ਕਿ ਚੌਂਕੀ ਗ੍ਰੀਨ ਐਵੇਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਐਕਟਵਾ ਤੇ ਆਉਂਦਾ ਵਾ ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮੋਮੀ ਲਿਫਾਫਾ ਸੀ ਉਹ ਇਹਨਾਂ ਤੋਂ ਖੋ ਗਏ ਫਰਾਰ ਹੋ ਜਾਂਦਾ ਵਾ ਇਸ ਮੋਮੀ ਲਿਫਾਫੇ ਦੇ ਵਿੱਚ ਜੋ ਸਾਡੀ ਮਦਈ ਮੁਕਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮਤਾਬਕ ਇਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ 11 ਤਰੀਕ ਨੂੰ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫਆਈਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਹੋਰ ਹਿਊਮਨ ਇੰਟੈਲੀਜੈਂਸ ਤੇ ਹੋਰ ਟੈਕਨੀਕਲਾਂ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਮਨਜੀਤ ਸਿੰਘ ਉਰਫ ਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਬੁਰਜੀ ਰੋਡ ਅਮਰਸਰ ਦਾ ਰਹਿਣ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੁੰਦੇ ਹਾਂ ਇਸ ਕੋਲੋਂ ਜੋ ਖੋ ਕੀਤਾ ਪਰਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਵਾ ਦਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਹ ਐਕਟਵਾ ਵੀ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦਾ ਰਿਮਾਨਡ ਮਿਲਦਾ ਵਾ 3 ਦਿਨ ਦੇ ਰਿਮਾਨਡ ਦੇ ਦੌਰਾਨ ਸਾਡੇ ਐਸਐਚਓ ਸਿਵਲ ਸਾਇਲੈਂਸ ਇੰਸਪੈਕਟਰ ਜਸਵੀਰ ਸਿੰਘ ਚੌਂਕੀ ਇਨਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਕਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸ ਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਹਾਂ ਜੋ ਐਕਟਵਾ ਇਸ ਇਹ ਪ੍ਰਯੋਗ ਕਰ ਰਿਹਾ ਸੀ ਇਹ ਐਕਟਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਇਸ ਨੇ ਪਿਛਲੇ ਟਾਈਮ ਚ ਬਸਟੈਂਡ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਾਤ ਸਨ ਉਸ ਦੇ ਡਾਕੂਮੈਂਟਸ ਹਨ ਏਟੀਐਮ ਕਾਰਡਸ ਹਨ ਸੋ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਇਹ ਬਹੁਤ ਹੀ ਵੱਡੀ ਵਾਰਦਾਤ ਨੂੰ ਇਨਜਾਮ ਦਿੱਤਾ ਸੀ ਉਸ ਨੂੰ ਟ੍ਰੇਸ ਕਰ ਲਿਆ ਜੀ ਸਰ ਇਸ ਦੀ ਬੈਕਗ੍ਰਾਉਂਡ ਕੀ ਹੈ ਜੋ ਇਹ ਦੋਸ਼ੀ ਆ ਜੀ ਇਹ 36 ਸਾਲ ਦਾ ਹੈ ਇਸ ਦੀ ਉਮਰ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ 2 ਮੁਕਾਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ ਪਹਿਲਾਂ ਇਸ ਦੇ ਖਿਲਾਫ ਸਦਰ ਥਾਣੀ ਵਿਖੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਲਤਾਨਵਿੰਡ ਥਾਣੀ ਵਿਖੇ ਇਸ ਦੇ ਖਿਲਾਫ ਸਨੇਚਿੰਗ ਦਾ ਮੁਕਦਮਾ ਦਰਜ ਹੈ ਤੇ ਮਕਬੂਲਪੁਰੇ ਥਾਣੇ ਵਿਖੇ ਇਸ ਦੇ ਖਿਲਾਫ 755 ਪ੍ਰੀਵੈਂਟਿਵ ਰਿਕਸ਼ਨ ਲਿਆ ਗਿਆ ਹੋਇਆ। ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਉਹ ਵੀ ਕਾਫੀ ਕ੍ਰਿਮਨਲ ਬੈਕਗ੍ਰਾਉਂਡ ਆ ਤੇ ਇਸ ਤੋਂ ਹੋਰ ਵੀ ਪੁਸ਼ਕਸ਼ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਵਾਰਦਾਤਾਂ ਇਸ ਕੋਲ ਡਰੇਸ ਹੋ ਸਕਦੀਆਂ ਨੇ। ਨਸ਼ੇ ਦਾਦੀ ਵੀ ਆ ਸਰ। ਬਿਲਕੁਲ ਜੀ ਨਸ਼ੇ ਦਾਦੀ ਵੀ ਆ ਕੋਈ ਕੰਮ ਬੇਲੜ ਕਿਸਮ ਦਾ ਨੌਜਵਾਨ ਆ ਕੋਈ ਕੰਮ ਧੰਦੇ ਵਿੱਚ ਵੀ ਨਹੀਂ ਪਿਆ ਹੋਇਆ ਜਿਸ ਕਾਰਨ ਇਹ ਲੁੱਟਾਂ ਖੋਹਾਂ ਚੋਰੀ ਦੇ ਉੱਤੇ ਡਿਪੈਂਡੈਂਟ ਆਪਣੀ ਨਸ਼ੇ ਦੀ ਪੂਰਤੀ ਵਾਸਤੇ। ਸਰ ਇੱਥੇ ਹੋਰ ਵੀ ਕੋਈ ਸਾਥੀ ਹੈ ਇਕੱਲੇ ਹੀ ਹੈ। ਜੋ ਇਸ ਨੇ ਵਾਰਦਾਤ ਸਾਡੇ ਗ੍ਰੀਨ ਨੇਮ ਨੂੰ ਚੌਕੀ ਦੇਰੀ ਵਿੱਚ ਕੀਤੀ ਸੀ ਉਸ ਵਿੱਚ ਇੱਕੋ ਹੀ ਸ਼ਖਸ ਅ ਅਨਨੋਨ ਦੇ ਖਲਾਫ ਮੁਕਦਮਾ ਦਰਜ ਸੀ ਇਹ ਉਸ ਦੇ ਵਿੱਚ ਇਕੱਲਾ ਹੀ ਮਲੂਤ ਸੀ ਬਾਕੀ ਇਸ ਤੋਂ ਪੁਸ਼ਕਿਸ਼ ਜਾਰੀ ਹੈ ਅਗਰ ਇਸ ਦੇ ਗਰੋਹ ਚ ਹੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਵੀ ਮੁਕਦਮੇ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਕਵਰ ਕੀਤਾ ਜਾਊਗਾ ਸਰ ਕਰਦਾ ਕੀ ਹੈ ਜੀ ਨੌ ਇਹ ਜੀ ਕੋਈ ਵੀ ਕੰਮਦੰਦਾ ਨਹੀਂ ਕਰਦਾ ਬਿਲਕੁਲ ਵਿਲੇਟ ਕਿਸਮ ਦਾ ਵਾ ਨਸ਼ੇ ਦਾਦੀ ਹੈ ਜਿਸ ਕਾਰਨ ਇਹੋ ਜਿਹੇ ਵਰਦਤਾਂ ਦੇ ਡਿਪੈਂਡੈਂਟ ਤੇ ਕੋਈ ਕੰਮਕਾਰ ਇਹ ਤਾਂ ਕਰਨ ਦਾ ਸਾਹਮਣੇ ਨਹੀਂ ਆ ਰਿਹਾ ਜੀ ਸਰੇ ਬਿਲ ਦੇ ਮੋਬਾਈਲ ਵਗੈਰੇ ਜੇ ਚੋਰੀ ਕਰਦਾ ਸੀੁੰਦਾ ਸੀ ਇਹ ਗਾਂਹ ਵੇਚਦਾ ਕਿੱਥੇ ਕੁਝ ਪਤਾ ਲੱਗੇ ਕਿ ਇਹ ਕਿੰਦਾ ਜੋ ਹਰੇ ਤੱਕ ਜੋ ਸਾਡੇ 9 ਮੋਬਾਈਲ ਕਵਰ ਹੋਏ ਨੇ ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ ਜੋ ਇਹ ਇਸਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ ਸਨ ਉਹ ਉੱਥੇ ਰਿਕਵਰ ਕੀਤੇ ਗਏ ਨੇ ਬਾਕੀ ਅਸੀਂ ਇਹ ਕਰਾਂਗੇ ਕਿ ਜੋ ਵੀ ਮੋਬਾਈਲ ਫੋਨਸ ਨੇ ਇਹਨਾਂ ਦੀ ਸਾਰੀ ਡਿਟੇਲਸ ਅਸੀਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੈਬਸਾਈਟ ਤੇ ਪਾਵਾਂਗੇ ਇਸ ਤੋਂ ਇਲਾਵਾ ਇਹਨਾਂ ਮੋਬਾਈਲਸ ਦਾ IMEI ਸਰਚ ਵੀ ਲਾਇਆ ਜਾਊਗਾ ਤਾਂ ਕਿ ਅਸੀਂ ਇਹਨਾਂ ਦੇ ਅਸਲ ਮਾਲਕ ਦਾ ਪਤਾ ਕਰ ਸਕੀਏ ਤਾਂ ਕਿ ਜਿਨ੍ਹਾਂ ਦੇ ਵੀ ਕਿਸੇ ਜਗ੍ਹਾ ਤੇ ਮੋਬਾਈਲ ਚੋਰੀ ਜਾਂ ਸਨੇਚ ਹੋਏ ਨੇ ਉਹ ਕੋਰਟ ਤੋਂ ਸਪੁਰਦਾਰੀ ਲੈ ਕੇ ਆਪਣੇ ਆਪਣੇ ਮੋਬਾਈਲ ਫੋਨ ਵਾਪਸ ਪਾ ਸਕਦੇ ਨੇ ਠੀਕ ਹੈ ਥੈਂਕ ਯੂ ਜੀ ਆਪਾਂ ਕਰਦੇ ਹਾਂ ਇੱਕ ਬੜਾ ਐਕਸਾਈ ਜਿ ਕਰਾਈਏ ਇਹ ਭਾਂਚਾ ਪੈਕ ਤੇ ਜੇ ਦਿੱਲੀ ਤੋਂ ਪਾਸੇ ਇਸੀ ਹੋਂਗ ਲੋ ਨਾ ਪਹਿਲਾਂ ਪਾਸੇ ਅੱਖਾਂ ਕਿਆ ਕਰਦੇ ਜਦ ਐਸੀ ਕਰਦੇ ਹਾਂ ਇਹ ਸਭ ਕੁਝ ਨਹੀਂ ਹੈ ਪੜਿਆ ਉਹ ਤੋਂ ਚਾਰ ਤੋਂ ਨਿਕਲ ਹਾਂ ਉਹਨੇ ਉਹਨੇ ਬਾਕੀ ਜਿਲ੍ਹੇ ਜਿਲ੍ਹਾ ਮਾਸਾ ਉਹ ਕਿੱਥੇ ਕਰਦੇ ਹੋਰ ਤਰ੍ਹਾਂ ਦੇ ਬੰਦੇ ਆਏ ਜਿਸਮ ਨੂੰ ਬਰਾਦ ਦੇ ਲਈ ਕੀ ਆਈਡੀਆ